ਪਹਿਲਾਂ ਬਹੁਤ ਹੀ ਸਤਿਕਾਰਯੋਗ ਮੁੱਖ ਮੰਤਰੀ ਹਰਿਆਣਾ ਸਰਦਾਰ ਨਾਇਬ ਸੈਣੀ ਜੀ ਦਾ, ਪੰਜਾਬ ਦੇ ਪ੍ਰਧਾਨ ਜਾਖੜ ਸਾਹਿਬ ਜੀ ਦਾ, ਕਾਰਜਕਾਰੀ ਪ੍ਰਧਾਨ ਅਸ਼ਵਨੀ ਕੁਮਾਰ ਸ਼ਰਮਾ ਜੀ ਦਾ, ਕੇਂਦਰੀ ਮੰਤਰੀ ਰਵਨੀਤ ਬਿੱਟੂ ਜੀ ਦਾ, ਤਰੁਣ ਭੰਡਾਰੀ ਜੀ ਅਤੇ ਸ਼੍ਰੀ ਨਿਵਾਸੋ ਜੀ ਦਾ ਮੈਂ ਧੰਨਵਾਦ ਕਰਦਾ। ਉਹਨਾਂ ਨੇ ਮੈਨੂੰ ਪ੍ਰੇਰਿਤ ਕੀਤਾ ਭਾਰਤੀ ਜਨਤਾ ਪਾਰਟੀ ਜੁਆਇਨ ਕਰਨ ਵਾਸਤੇ, ਕਿਉਂਕਿ ਮੈਂ ਦੋ ਸਾਲ ਲਗਾਤਾਰ ਮੌਜੂਦਾ ਸਰਕਾਰ ਜਿਹੜੀ ਪੰਜਾਬ ਦੀ ਚੱਲ ਰਹੀ ਹੈ, ਉਹਦੇ 'ਚ ਮੈਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ O S D ਰਿਹਾ। ਧੂਰੀ ਹਲਕੇ ਨੂੰ ਮੈਂ ਦੇਖਦਾ ਸੀ। ਜਿੰਨਾ ਕੁ ਮੈਂ ਸੱਤਾਧਾਰੀ ਸਰਕਾਰ ਨੂੰ ਦੇਖਿਆ ਕਿ ਇਹ ਸਰਕਾਰ ਦੇ ਵਿੱਚ ਕਿਸੇ ਵਲੰਟੀਅਰ ਦੀ ਕੋਈ ਕਦਰ ਨਹੀਂ। ਕਿਸੇ ਪਾਰਟੀ 'ਚ ਕੋਈ ਵਲੰਟੀਅਰ ਕੰਮ ਕਰਦਾ ਤਾਂ ਉਹ ਬਿਨਾਂ ਕਿਸੇ ਭੱਤੇ ਤੋਂ, ਬਿਨਾਂ ਕਿਸੇ ਤਨਖਾਹ ਤੋਂ ਕੰਮ ਕਰਦਾ। ਮੈਂ ਵੀ ਦਸ ਸਾਲ ਲਗਾਤਾਰ ਪੰਜਾਬ 'ਚ ਜੇ ਸਰਕਾਰ ਬਣੀ ਹੈ ਤਾਂ ਉਹਦੇ 'ਚ ਕੁਛ ਥੋੜ੍ਹਾ ਜਿਹਾ ਯੋਗਦਾਨ ਰਿਹਾ। ਲਗਾਤਾਰ ਦਸ ਸਾਲ ਆਮ ਆਦਮੀ ਪਾਰਟੀ ਵਾਸਤੇ ਕੰਮ ਕੀਤਾ ਤੇ ਜਦੋਂ ਮੈਨੂੰ ਹਟਾਇਆ ਗਿਆ ਤਾਂ ਮੈਂ ਧੂਰੀ ਹਲਕੇ 'ਚ ਕੰਮ ਕਰ ਰਿਹਾ ਸੀ, ਤਾਂ ਨਿਊਜ਼ ਫਲੈਸ਼ ਹੋਈ ਕਿ ਤੁਹਾਨੂੰ ਲਾਹ ਦਿੱਤਾ ਗਿਆ, ਓਂਕਾਰ ਸਿੰਘ ਨੂੰ ਹਟਾ ਦਿੱਤਾ ਗਿਆ, ਤਾਂ ਜਿਹਦਾ ਕਾਰਨ ਅੱਜ ਤੱਕ ਨਹੀਂ ਪਤਾ ਲੱਗ ਸਕਿਆ। ਬੜੀ ਕੋਸ਼ਿਸ਼ ਕੀਤੀ ਕਿ ਪਤਾ ਲੱਗ ਸਕੇ ਕੀ ਗਲਤੀ ਹੋਈ ਹੈ, ਪਰ ਨਹੀਂ, ਕੋਈ ਅੱਜ ਤੱਕ ਨਹੀਂ ਪਤਾ ਲੱਗਿਆ। ਤਾਂ ਮੈਂ ਸਮੂਹ ਸਾਰੀ ਲੀਡਰਸ਼ਿਪ ਦਾ ਤਹਿ ਦਿਲੋਂ ਧੰਨਵਾਦ ਕਰਦਾ ਤੇ ਆਸ ਕਰਦਾ ਕਿ ਅਸੀਂ ਜੋ ਕੰਮ ਗਰਾਊਂਡ ਤੇ ਕਰਾਂਗੇ, ਪਾਰਟੀ ਸਾਡੇ ਨਾਲ ਹਮੇਸ਼ਾ ਮੋਢੇ ਨਾਲ ਮੋਢਾ ਲਾ ਕੇ ਖੜੂਗੀ ਤੇ ਦਿਨ ਰਾਤ ਪਾਰਟੀ ਦੀ ਤਰੱਕੀ ਲਈ ਕੰਮ ਕਰਾਂਗੇ। ਪੰਜਾਬ ਨੂੰ ਅੱਜ ਦੇ ਟਾਈਮ ਜੇ ਕੋਈ ਖੜਾ ਕਰ ਸਕਦਾ ਤਾਂ ਉਹ ਇੱਕ ਹੀ ਪਾਰਟੀ ਹੈ, ਭਾਰਤੀ ਜਨਤਾ ਪਾਰਟੀ। ਜਿਵੇਂ ਹੁਣੇ ਸੀਐਮ ਸਾਹਿਬ ਨੇ ਦੱਸਿਆ ਕਿ ਬਰਾੜ ਸਾਹਿਬ ਨੇ ਦੱਸਿਆ ਕਿ ਜਿਹੜੀ ਹਰਿਆਣਾ ਗਵਾਂਢੀ ਸੂਬਾ ਆਪਣਾ, ਉਹ ਆਪਣੇ ਤੋਂ ਕਿਵੇਂ ਸਰਪਲਸ 'ਚ ਜਾ ਰਿਹਾ ਤੇ ਆਪਾਂ ਅੱਜ ਦੇ ਟਾਈਮ ਜਿੰਨੀਆਂ ਵੀ ਗਵਾਂਢੀ ਸਟੇਟਸ ਨੇ, ਸੂਬੇ, ਆਪਾਂ ਸਭ ਨਾਲੋਂ ਪਿਛਲੀ ਕਤਾਰ 'ਚ ਆ ਕੇ ਖੜੇ ਹੋ ਗਏ। ਤਾਂ ਮੈਂ ਸਮਝਦਾ ਪੰਜਾਬ ਨੂੰ ਜੇ ਕੋਈ ਅੱਜ ਦੇ ਟਾਈਮ ਖੜਾ ਕਰ ਸਕਦਾ ਤਾਂ ਉਹ ਭਾਰਤੀ ਜਨਤਾ ਪਾਰਟੀ ਹੈ। ਮੈਂ ਸਾਰੀ ਲੀਡਰਸ਼ਿਪ ਦਾ ਬਹੁਤ ਬਹੁਤ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
चार चार ज्वाइनिंग और है।